ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ T V ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਅਸੀਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਵੱਲੋਂ ਪੰਜਾਬ ਦੇ ਜਿਹੜਾ ਸਾਡਾ ਮੋਰਚਾ ਬਣਿਆ, ਜਿੰਨੇ ਸੰਬੰਧਿਤ ਡੀਸੀ ਆ ਉਹਨਾਂ ਨੂੰ ਆਪਦਾ ਸੰਘਰਸ਼ ਦਾ ਨੋਟਿਸ ਦਿੱਤਾ। ਅਸੀਂ ਲੰਮੇ ਸਮੇਂ ਤੋਂ ਵੱਖ-ਵੱਖ ਵਿਭਾਗਾਂ 'ਚ ਬਤੌਰ ਆਊਟਸੋਰਸ ਇਨਲਿਸਟਮੈਂਟ ਮੁਲਾਜ਼ਮ ਨਿਗੂਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਹਾਂ, ਚਾਹੇ ਪਿਛਲੀ ਸਰਕਾਰਾਂ ਸੀ, ਚਾਹੇ ਹੁਣ ਨਵੀਂ ਬਦਲਾਅ ਦੇ ਨਾਂ ਹੇਠ ਬਣੀ ਸਰਕਾਰ। ਅਸੀਂ ਮੰਗ ਕਰ ਰਹੇ ਹਾਂ ਵੀ ਠੇਕੇਦਾਰ ਕੰਪਨੀਆਂ ਬਾਹਰ ਕੱਢ ਕੇ ਘੱਟੋ ਘੱਟ ਸਾਨੂੰ ਗੁਜ਼ਾਰੇਯੋਗ ਤਨਖਾਹ ਆ ਉਹ ਦਿੱਤੀ ਜਾਵੇ, ਕਿਉਂਕਿ ਕੰਮ ਅਸੀਂ ਉਹੀ ਕਰਦੇ ਜੋ ਇੱਕ ਰੈਗੂਲਰ ਮੁਲਾਜ਼ਮ ਕਰਦਾ। ਪਰ ਜਿਹੜੇ ਮੁੱਖ ਮੰਤਰੀ ਸਾਹਿਬ ਬਹੁਤ ਗੱਲਾਂ ਕਰਦੇ ਨੇ, ਵਿਧਾਨ ਸਭਾ 'ਚ ਵੀ ਬੋਲੇ ਅਸੀਂ ਠੇਕੇਦਾਰ ਆਊਟਸੋਰਸ ਜਿਹੜੇ ਮੁਲਾਜ਼ਮ ਆ, ਠੇਕੇਦਾਰ ਕੰਪਨੀਆਂ ਲੁੱਟ ਰਹੀਆਂ, ਅਸੀਂ ਬਾਹਰ ਕੱਢਾਂਗੇ। ਪਰ ਬਾਹਰ ਕੱਢਣ ਦੀ ਗੱਲ ਦੂਰ, ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਹਾਂ। ਉੱਨੀ ਵਾਰ ਲਗਾਤਾਰ ਮੀਟਿੰਗ ਮਿਲੀ, ਮੀਟਿੰਗ ਕੀਤੀ ਨਹੀਂ ਮੁੱਖ ਮੰਤਰੀ ਨੇ, ਮਤਲਬ ਰਿਕਾਰਡ ਕਾਇਮ ਕਰਤਾ। ਉੱਨੀ ਵਾਰ ਮੀਟਿੰਗ ਮਿਲੀ, ਉੱਨੀ ਚੋਂ ਇੱਕ ਵਾਰ ਵੀ ਮੁੱਖ ਮੰਤਰੀ ਸਾਹਿਬ ਬੈਠ ਕੇ ਸਾਡੀ ਗੱਲ ਨਹੀਂ ਸੁਣੀ, ਨਾ ਹੀ ਸਾਡੇ ਮਸਲੇ ਦਾ ਹੱਲ ਕੀਤਾ। ਇਸ ਕਰਕੇ ਅੱਜ ਅਸੀਂ ਸਰਕਾਰ ਨੂੰ ਇੱਥੋਂ ਸੰਘਰਸ਼ ਦਾ ਨੋਟਿਸ ਭੇਜਿਆ, ਕਿਉਂਕਿ ਮੁੱਖ ਮੰਤਰੀ ਸਾਹਿਬ ਜਦੋਂ ਕੋਈ ਜਾਮ ਵਗੈਰਾ ਲੱਗਦਾ ਜਾਂ ਧਰਨਾ ਲਾਉਂਦੇ ਆ ਤਾਂ ਉਹਨਾਂ ਨੂੰ ਕਹਿੰਦੇ ਵੀ ਇਹ ਬੈਠੇ ਹੋਏ ਸੜਕਾਂ ਤੇ ਮੇਰੇ ਕੋਲ ਆਉਣ, ਮਸਲਾ ਹੱਲ ਕਰਦਾ। ਅਸੀਂ ਸਿੱਧਾ ਕੋਈ ਸੰਘਰਸ਼ ਨਹੀਂ ਕੀਤਾ। ਪਹਿਲਾਂ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਪਹਿਲਾਂ ਆਪਦੇ ਮੰਗ ਪੱਤਰ ਭੇਜੇ ਆ ਪੁਰਅਮਨ ਢੰਗ ਨਾਲ। ਜਦੋਂ ਸਰਕਾਰ ਨੇ ਗੱਲ ਨਹੀਂ ਸੁਣੀ, ਉਸ ਤੋਂ ਬਾਅਦ ਸੰਘਰਸ਼ ਦਾ ਰਾਹ ਅਖਤਿਆਰ ਕੀਤਾ। ਪਰ ਸਰਕਾਰ ਗੱਲਾਂ ਤਾਂ ਬਹੁਤ ਕਰ ਰਹੀ ਆ, ਪਰ ਥੱਲੇ ਜਿਹੜੇ ਵਰਕਰ ਆ, ਜਿਹੜੇ ਆਊਟਸੋਰਸ ਮੁਲਾਜ਼ਮ ਆ, ਇਨਲਿਸਟਮੈਂਟ ਮੁਲਾਜ਼ਮ ਆ, ਉਸੇ ਤਰ੍ਹਾਂ ਨਿਗੂਣੀਆਂ ਤਨਖਾਹਾਂ ਤੇ ਮਰਨ ਨੂੰ ਮਜਬੂਰ ਆ। ਇਸ ਕਰਕੇ ਸਤਾਈ ਤਰੀਕ ਨੂੰ ਹਾਈਵੇ ਜਾਮ ਕਰਨ ਦਾ ਸੱਦਾ ਦਿੱਤਾ ਤੇ ਇੱਥੋਂ ਅਸੀਂ ਪੰਜਾਬ ਦੇ ਜਿੰਨੇ ਵੀ ਆਊਟਸੋਰਸ ਮੁਲਾਜ਼ਮ ਆ, ਕਿਉਂਕਿ ਲੜਾਈ ਇਹ ਸਾਰਿਆਂ ਦੀ ਸਾਂਝੀ ਆ, ਸਾਰਿਆਂ ਨੂੰ ਅਸੀਂ ਅਪੀਲ ਕਰਾਂਗੇ ਜਿੰਨੇ ਵੀ ਆਊਟਸੋਰਸ ਮੁਲਾਜ਼ਮ ਆ ਪੰਜਾਬ ਦੇ, ਜਿੰਨੀਆਂ ਵੀ ਜਥੇਬੰਦੀਆਂ ਪੰਜਾਬ ਦੀਆਂ, ਸਤਾਈ ਤਰੀਕ ਨੂੰ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਚੌਵੀ ਘੰਟੇ ਵਾਸਤੇ ਅਸੀਂ ਜਾਮ ਕਰ ਰਹੇ ਹਾਂ। ਉਹਨਾਂ 'ਚ ਪਰਿਵਾਰਾਂ ਬੱਚਿਆਂ ਸਮੇਤ ਪੁੱਜਣ। ਇਹਦੇ ਨਾਲ ਸਰਕਾਰ ਨੂੰ ਅਪੀਲ ਕਰਾਂਗੇ, ਜਿਹੜਾ ਮੁੱਖ ਮੰਤਰੀ ਕਹਿੰਦਾ ਵੀ ਇਹ ਜਾਮ ਲਾਉਣ ਦੀ ਲੋੜ ਨਹੀਂ, ਮੇਰੇ ਕੋਲ ਆ ਕੇ ਗੱਲ ਕਰਨ। ਅਸੀਂ ਸਰਕਾਰ ਨੂੰ ਆਪਦਾ ਮੰਗ ਪੱਤਰ ਭੇਜਤਾ ਇੰਨੇ ਦਿਨ ਪਹਿਲਾਂ। ਜੇ ਸਰਕਾਰ ਚਾਹੁੰਦੀ ਹੈ ਵੀ ਜਾਮ ਨਾ ਲੱਗੇ ਤੇ ਉਹ ਸਾਡਾ ਗੱਲਬਾਤ ਰਾਹੀਂ ਮਸਲਾ ਸਤਾਈ ਤੋਂ ਪਹਿਲਾਂ ਹੱਲ ਕਰਦੇ। ਜੇ ਜਾਮ ਲੱਗਦਾ, ਜੇ ਅਸੀਂ ਸੜਕਾਂ ਤੇ ਆਉਂਦੇ ਆ, ਅਸੀਂ ਪਿੰਡਾਂ 'ਚ ਵੀ ਮਾਰਚ ਕਰਾਂਗੇ, ਲੋਕਾਂ ਨੂੰ ਵੀ ਦੱਸਾਂਗੇ ਇਹਦੇ ਜ਼ਿੰਮੇਵਾਰ ਅਸੀਂ ਨਹੀਂ ਹੈਗੇ, ਅਸੀਂ ਉਹਨਾਂ ਦੇ ਧੀਆਂ ਪੁੱਤਾਂ, ਇਹਦੀ ਜ਼ਿੰਮੇਵਾਰ ਸਰਕਾਰ ਆ, ਚਾਹੇ ਪਿਛਲੀਆਂ ਸਰਕਾਰਾਂ ਸੀ, ਚਾਹੇ ਬਦਲਾਅ ਦੇ ਨਾਂ ਹੇਠ ਇਹ ਬਣੀ ਆ ਸਰਕਾਰ, ਜੋ ਬਾਹਾਂ ਖਿਲਾਰ ਖਿਲਾਰ ਮੁੱਖ ਮੰਤਰੀ ਸਾਹਿਬ ਇੰਨੀਆਂ ਗੱਲਾਂ ਕਰਦੇ ਆ, ਪਰ ਉਹ ਮਸਲੇ ਦਾ ਵੀ ਹੱਲ ਕਰਨ।